ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਪਹੁੰਚ ਚੁੱਕੇ ਹਾਂ ਦੰਦੀਵਾਲ ਟਰੈਕਟਰ ਵਰਕਸ਼ਾਪ ਝੰਡੂਕਾ, ਜੋ ਕਿ ਝੰਡੂਕਿਆਂ ਤੋਂ ਫੱਤੇ ਵਾਲੀ ਸੜਕ ਉੱਪਰ ਬਿਲਕੁਲ ਪੰਪ ਦੇ ਨਜ਼ਦੀਕ ਆ ਜੀ। ਹੁਣ ਆਪਾਂ ਵਰਕਸ਼ਾਪ ਦੇ ਅੰਦਰ ਜਾ ਕੇ ਵੇਖਦੇ ਹਾਂ ਜੀ ਕਿਹੜੇ ਕਿਹੜੇ ਟਰੈਕਟਰ ਖੜ੍ਹੇ ਨੇ, ਇਹਨਾਂ ਟਰੈਕਟਰਾਂ ਦਾ ਕੀ ਕੀ ਕੰਮ ਹੋ ਰਿਹਾ ਜੀ। ਅੰਦਰ ਖੜ੍ਹੇ ਨੇ ਸੋਨਾਲੀਕਾ 750 DI, Mahindra Arjun 605, farm 60, ਇੱਕ ਐਂਟਰ ਟਰੈਕਟਰ ਖੜ੍ਹਾ ਜੀ। ਸ਼ੁਰੂ ਕਰਦੇ ਹਾਂ ਜੀ ਸੋਨਾਲੀਕਾ 750 ਤੋਂ, ਜੋ ਕਿ 2020 ਮਾਡਲ 8ਵੇਂ ਮਹੀਨੇ ਦਾ ਆਇਆ ਹੋਇਆ ਟਰੈਕਟਰ ਆ, ਸ਼ਟਲ ਗੇਅਰ ਆ ਜੀ। ਜੋ ਕਿ ਇਸ ਸੋਨਾਲੀਕਾ 750 ਦੇ ਸ਼ਟਲ ਗੇਅਰ ਦੀਆਂ ਗਰਾਰੀਆਂ ਦੀ ਆਵਾਜ਼ ਆਉਂਦੀ ਸੀ। ਹੁਣ ਇਸ ਦਾ ਸ਼ਟਲ ਗੇਅਰ ਦਾ ਪ੍ਰੋਪਰ ਸਾਰਾ ਕੰਮ ਕੀਤਾ। ਹੁਣ ਆਪਾਂ ਗੱਲ ਕਰਦੇ ਹਾਂ ਜੀ ਮਹਿੰਦਰਾ ਅਰਜਨ Novo 605 DI 4 wheel tractor ਬਾਰੇ। ਇਸ ਅਰਜਨ ਟਰੈਕਟਰ ਦਾ 4 ਵੀਲ ਫਰੰਟ ਐਕਸਲ ਦਾ ਕੰਮ ਕਰਨਾ ਸਾਰਾ ਤੇ ਰੀਅਰ ਐਕਸਲਾਂ ਦਾ ਕੰਮ ਕਰਨਾ ਜੀ ਸਾਰਾ। ਮਹਿੰਦਰਾ ਅਰਜਨ 4 ਵੀਲ ਟਰੈਕਟਰ ਦਾ ਅਗਲੇ ਹਿੱਸੇ ਦਾ ਟੋਟਲ ਸਾਰਾ ਕੰਮ ਕੀਤਾ, ਪਿਛਲੇ ਹਿੱਸੇ ਦਾ ਵੀ ਟੋਟਲ ਸਾਰਾ ਕੰਮ ਕੀਤਾ। ਹੁਣ ਆਪਾਂ ਗੱਲ ਕਰਦੇ ਹਾਂ ਜੀ ਫਾਰਮ 60 ਟਰੈਕਟਰ ਬਾਰੇ, ਜੋ ਕਿ ਨਾਲ ਖੜ੍ਹਾ ਇਹਦੇ। ਇਸ ਫਾਰਮ 60 ਟਰੈਕਟਰ ਦੇ ਵਿੱਚ ਹੈੱਡ ਦੇ ਵਿੱਚ ਕਚਰਾ ਆ ਗਿਆ ਸੀ, ਜੋ ਕਿ ਹੈੱਡ ਦਾ ਸਾਰਾ ਕੰਮ ਕੀਤਾ। ਹੁਣ ਆਪਾਂ ਗੱਲ ਕਰਦੇ ਹਾਂ ਜੀ ਇੱਕ ਹੋਰ ਟਰੈਕਟਰ ਜੋ ਕਿ ਨਾਲ ਹੀ ਖੜ੍ਹਾ, ਐਂਟਰ ਟਰੈਕਟਰ। ਇਸ ਦੇ ਇੱਕ ਤਾਂ ਪਿਛਲੇ ਹਿੱਸੇ ਨੂੰ ਚੇਂਜ ਕੀਤਾ ਸਾਰਾ, ਪਿਛਲਾ ਹਿੱਸਾ ਪਟਿਆਲੇ ਤੋਂ ਲਿਆ ਕੇ ਹੋਰ ਲਾਇਆ। ਇਹਦੀਆਂ ਵੱਡਿਆਂ ਚੱਕਿਆਂ ਦੀਆਂ ਸੀਲਾਂ ਲੀਕ ਸੀ, ਉਹਨਾਂ ਦਾ ਸਾਰਾ ਕੰਮ ਕੀਤਾ ਤੇ ਫਿਰ ਐਂਟਰ ਟਰੈਕਟਰ ਦੀ ਦੁਬਾਰਾ ਤੋਂ ਸਾਰੀ ਫਿਟਿੰਗ ਕੀਤੀ। ਧੰਨਵਾਦ ਜੀ। ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਇੱਕ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ। Thank you.